ਭਾਰਤ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਕਰਵਾਏ ਗਏ ਇਤਿਹਾਸਕ ਸਮਾਗਮ ਦੌਰਾਨ ਅਮਰੀਕਾ ਦੀ ਨਿਊਯਾਰਕ ਸਿਟੀ ਵਿੱਚ ਰੋਡ ਦਾ ਨਾਮ ਡਾਕਟਰ ਬੀ ਆਰ ਅੰਬੇਡਕਰ ਵੇ ਰੱਖਿਆ ਗਿਆ ਸੀ। ਬੇਗਮਪੁਰਾ ਕਲਚਰ ਸੁਸਾਇਟੀ ਆਫ ਨਿਊਯਾਰਕ ਅਤੇ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੇ ਸਾਂਝੇ ਉਪਰਾਲੇ ਸਦਕਾ ਕਰਵਾਏ ਗਏ ਇਸ ਪ੍ਰੋਗਰਾਮ ਵਿੱਚ ਯੂਕੇ ਤੋਂ ਸ਼ਾਮਲ ਹੋਏ ਆਜ਼ਾਦ ਟੀਵੀ ਦੇ ਚੇਅਰਮੈਨ ਸ੍ਰੀ ਰਮੇਸ਼ ਕਲੇਰ ਜੀ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਸਾਰਿਆਂ ਨੂੰ ਇਸ ਇਤਿਹਾਸਕ ਦਿਨ ਦੀ ਵਧਾਈ ਦਿੱਤੀ, ਉੱਥੇ ਹੀ ਪੰਜਾਬ 'ਚ ਆਪਣੇ ਸਮਾਜ ਨਾਲ ਹੋ ਰਹੇ ਧੱਕੇ ਖਿਲਾਫ ਆਵਾਜ਼ ਬੁਲੰਦ ਕੀਤੀ। ਉਹਨਾਂ ਮੌਕੇ ਤੇ ਮੌਜੂਦ ਪੰਜਾਬ ਸਰਕਾਰ ਦੇ ਵਿਧਾਇਕ ਕੁਲਵੰਤ ਸਿੰਘ ਨੂੰ ਵੀ ਅਪੀਲ ਕੀਤੀ ਕਿ ਸਰਕਾਰ ਜਾਅਲੀ ਐਸਸੀ ਸਰਟੀਫਿਕੇਟ ਬਣਾ ਕੇ ਦਲਿਤ ਸਮਾਜ ਦੇ ਹੱਕਾਂ ਤੇ ਡਾਕੇ ਮਾਰਨ ਵਾਲਿਆਂ ਅਤੇ ਸਮਾਜ ਨਾਲ ਹੋਰ ਧੱਕੇਸ਼ਾਹੀ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਕਰੇ। ਉਹਨਾਂ ਕਿਹਾ ਕਿ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਕੋਈ ਸਮਾਂ ਸੀ ਜਦੋਂ ਬਾਬਾ ਸਾਹਿਬ ਜੀ ਅਤੇ ਸਾਡੇ ਸਮਾਜ ਦੇ ਲੋਕਾਂ ਨੂੰ ਜਾਤੀ ਹੰਕਾਰੀਆਂ ਨਾਲ ਪਾਣੀ ਨਾ ਪੀਣ ਅਤੇ ਸੜਕ ਤੇ ਚੱਲਣ ਦੀ ਵੀ ਮਨਾਹੀ ਸੀ, ਪਰ ਅੱਜ ਉਹਨਾਂ ਦੇ ਨਾਮ ਤੇ ਵਿਦੇਸ਼ਾਂ ਵਿੱਚ ਵੀ ਸੜਕਾਂ ਦੇ ਨਾਮ ਰੱਖੇ ਜਾ ਰਹੇ ਹਨ, ਜੋ ਸਾਡੇ ਲਈ ਕਾਫੀ ਮਾਣ ਵਾਲੀ ਗੱਲ ਹੈ।
ਪਹਿਲਾਂ ਤਾਂ ਮੈਂ ਬੋਲ ਚੁੱਕਾ ਸੀ। ਐਮਐਲਏ ਸਾਹਿਬ, ਸਾਡੇ ਕੋਲ ਇਸ ਵੇਲੇ ਰਿਜ਼ਰਵੇਸ਼ਨ ਦਾ ਜਿਹੜਾ ਮੁੱਦਾ ਪੰਜਾਬ 'ਚ ਭਖਿਆ ਆ, ਉਹਦੇ ਉੱਤੇ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਕਰਨਾ ਚਾਹੀਦਾ ਆ, ਕਿਉਂਕਿ ਜਿਹੜੇ ਚੋਰ ਆ, ਜਿਹੜੇ ਰਿਸ਼ਵਤ, ਜਿਨ੍ਹਾਂ ਨੇ ਰਿਜ਼ਰਵੇਸ਼ਨ ਚੋਰੀ ਕੀਤੀ ਆ। ਦੂਜੀ ਗੱਲ, ਜਦੋਂ ਵੀ ਅਸੀਂ ਸਟੇਜ ਤੇ ਬੋਲਦੇ ਆ, ਸਾਡਾ ਕੰਟਰੀ ਦਾ ਨਾਂ ਭਾਰਤ ਦੇਸ਼ ਹੈ, ਨਾ ਕਿ ਹਿੰਦੁਸਤਾਨ ਆ। ਪਲੀਜ਼ ਆਪਾਂ ਸੰਵਿਧਾਨਿਕ ਤੌਰ ਦੇ ਉੱਤੇ ਉਹਨਾਂ ਨੂੰ ਭਾਰਤ ਕਿਹਾ ਕਰੋ। ਤੁਸੀਂ ਐਮਐਲਏ ਹੋ ਇੱਕ, ਤੁਹਾਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੋਣੀ ਚਾਹੀਦੀ ਆ। ਤੁਹਾਡੇ ਤੇ ਮੈਂ ਕਿੰਤੂ ਪਰੰਤੂ ਨਹੀਂ ਕਰਦਾ, ਤੁਸੀਂ ਨਵੇਂ ਆਏ, ਠੀਕ ਹੈ, ਵਧੀਆ ਗੱਲ ਆ। ਦੂਜੀ ਗੱਲ, ਜਿਹੜੀ ਗਵਰਨਮੈਂਟ ਆ, ਸਾਡੇ ਦਲਿਤਾਂ ਦੇ ਜਿਹੜੇ ਭੈਣ ਜੀ ਸਾਡੇ ਪਿੱਛੇ ਅੰਮ੍ਰਿਤਾ ਬੰਗੀ ਜੀ ਕਹਿ ਗਏ ਆ ਕਿ ਦਲਿਤ ਨਹੀਂ ਕਹਿਣਾ, ਜਿਹੜੇ ਸਾਡੇ ਲੋਕਾਂ ਤੇ ਅਤਿਆਚਾਰ ਹੋ ਰਹੇ ਆ, ਉਹਨਾਂ ਨੂੰ ਵੀ ਤੁਸੀਂ ਨੱਥ ਪਾਵੋ। ਸਾਡੀਆਂ ਧੀਆਂ ਭੈਣਾਂ ਤੇ ਰੇਪ, ਦਿਨ ਰਾਤੀ ਰੇਪ ਹੋ ਰਹੇ ਆ, ਸਾਡੇ ਬਾਈਕਾਟ ਕੀਤੇ ਜਾ ਰਹੇ ਪਿੰਡਾਂ ਦੇ ਵਿੱਚੋਂ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਇਸ ਵੇਲੇ ਆਮ ਪਾਰਟੀ ਦੀ ਸਰਕਾਰ ਆ, ਪਲੀਜ਼ ਜ਼ਰੂਰ ਇਸ ਦੇ ਉੱਤੇ ਤੁਸੀਂ ਖਿਆਲ ਕਰੋ, ਤਾਂ ਕਿ ਜਿਹੜਾ ਸਾਡਾ ਸਮਾਜ ਆ, ਉਹ ਦੱਬਿਆ ਕੁਚਲਿਆ ਸਮਾਜ ਨਹੀਂ ਅੱਜ ਹੈਗਾ। ਸਾਡਾ ਸਮਾਜ ਅੱਜ ਬਹੁਤ ਉੱਪਰ ਉਚਾਈਆਂ ਤੇ ਜਾ ਚੁੱਕਾ ਆ। ਉਸ ਸਮਾਜ ਨੇ ਅੱਜ ਤੁਹਾਨੂੰ ਅੱਗੇ ਲਿਆਂਦਾ ਆ। ਜੇ ਉਹ ਇੱਕ ਦਿਨ ਕਿਸੇ ਪਿੱਛੇ ਹੋ ਗਏ ਤੇ ਗਵਰਨਮੈਂਟ ਲੱਥ ਵੀ ਜਾਂਦੀਆਂ, ਬਣ ਵੀ ਜਾਂਦੀਆਂ, ਚੜ੍ਹ ਵੀ ਜਾਂਦੀਆਂ ਆ। ਬਾਕੀ ਬਾਬਾ ਸਾਹਿਬ ਦਾ ਜੋ ਅੱਜ ਤੁਹਾਨੂੰ ਪਤਾ ਆ, ਅੱਜ ਇੰਨਾ ਵਧੀਆ ਦਿਨ ਸੀਗਾ ਸਾਡੇ ਲਈ। ਇਹ ਇੱਕ ਹਿਸਟਰੀ ਦੇ ਵਿੱਚ ਇੱਕ ਲਾਈਨ ਹੋ ਗਈ ਆ, ਲਿਖਤ ਹੋ ਗਈ ਆ ਕਿ ਇਹ ਰੋਡ ਦਾ ਨਾਂ ਬਾਬਾ ਸਾਹਿਬ ਦੇ ਨਾਂ ਦੇ ਉੱਤੇ ਰੱਖਿਆ ਗਿਆ ਆ। ਉਸ ਇਨਸਾਨ ਨੂੰ ਜਿਸ ਨੂੰ ਸੜਕ ਦੇ ਉੱਤੇ ਚੱਲਣ ਨਹੀਂ ਦਿੱਤਾ ਜਾਂਦਾ ਸੀ, ਅੱਜ ਉਸ ਦੀ ਰੋਡ ਦੇ ਉੱਤੇ ਉਹ ਲੋਕ ਚੱਲਣਗੇ। ਉਹਨਾਂ ਦੇ ਨਾਂ ਦੇ ਉੱਤੇ ਉਸ ਰੋਡ ਤੇ ਉਹ ਚੱਲਣਗੇ ਜਿਹੜੇ ਉਹਨਾਂ ਨੂੰ ਚੱਲਣ ਨਹੀਂ ਦਿਆ ਕਰਦੇ ਸਨ, ਛਾਪੇ ਬੰਨ੍ਹਿਆ ਕਰਦੇ ਸਨ, ਦੂਜਾ ਬੰਨ੍ਹਿਆ ਕਰਦੇ, ਪਾਣੀ ਨਹੀਂ ਪੀਣ ਦਿੱਤਾ ਜਾਂਦਾ ਸੀ। ਅੱਜ ਇਹ ਸਾਨੂੰ ਮਾਣ ਆ, ਸਾਨੂੰ ਆਪਣੇ ਆਪ 'ਚ ਫਖਰ ਹੋਣਾ ਚਾਹੀਦਾ। ਨਿਊਯਾਰਕ ਦੇ ਸਾਰੇ ਹੀ ਜਿੰਨੇ ਵੀ ਭੈਣ ਭਰਾ ਆ, ਸਾਰਿਆਂ ਨੂੰ ਲੱਖ ਲੱਖ ਵਧਾਈ ਮੇਰੇ ਵੱਲੋਂ, ਆਜ਼ਾਦ ਟੀਵੀ ਵੱਲੋਂ। ਆਜ਼ਾਦ ਟੀਵੀ ਤੁਹਾਡਾ ਆ। ਮੈਂ ਹਰ ਰੋਜ਼ ਖਬਰ ਆਪਣੇ ਇੱਥੇ ਨਿਊਯਾਰਕ ਦੀ, 3 ਦਿਨ ਹੋ ਗਏ ਮੈਨੂੰ ਇੱਥੇ ਆਏ ਨੂੰ, ਸਵੇਰੇ ਮੈਂ ਲੰਡਨ ਵਾਪਸ ਚੱਲ ਜਾਣਾ ਆ। ਮੈਂ ਨਿਊਜ਼ ਰੋਜ਼ ਲਾਉਣਾ, ਤੁਹਾਡੇ ਤੱਕ ਪਹੁੰਚੂਗੀ। ਤੁਸੀਂ ਲਾਈਕ ਔਰ ਸ਼ੇਅਰ ਵੀ ਕਰਿਆ ਕਰੋ, ਤਾਂ ਕਿ ਆਪਾਂ ਭੈਣ ਭਰਾ ਰਲ ਮਿਲ ਕੇ ਆਪਾਂ ਇੱਕ ਸਮਾਜ ਦਾ ਜਿਹੜਾ ਬੀੜਾ ਚੁੱਕਿਆ ਆ, ਉਸ ਸਮਾਜ ਦੇ ਬੀੜੇ ਨੂੰ ਆਪਾਂ ਕਿਤੇ ਨਾ ਕਿਤੇ ਲੈ ਕੇ ਜਾਣਾ ਆ। ਜੋ ਨਿਊਯਾਰਕ ਦੇ ਵਿੱਚੋਂ ਅੱਜ ਸੇਧ ਮਿਲੀ ਆ, ਸਾਨੂੰ ਵੀ ਆਪਣੀ ਆਪਣੀ ਕੰਟਰੀਆਂ ਦੇ ਵਿੱਚ ਇਦਾਂ ਦੇ ਕੰਮ ਕਰਨੇ ਚਾਹੀਦੇ ਆ। Thank you very much. ਜੈ ਗੁਰਦੇਵ, ਜੈ ਭੀਮ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।